ਬੰਦੇ ਦੀ ਘਰ ਬਣਾਉਂਦੇ ਦੀ ਉਮਰ ਜਿਹੜੀ ਹੈ, ਉਹ ਸਾਰੀ ਬੀਤ ਜਾਂਦੀ ਹੈ ਤੇ ਤੀਲਾ ਤੀਲਾ ਇਕੱਠਾ ਕਰਕੇ ਇੱਕ ਆਲੀਸ਼ਾਨ ਮਹਿਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਪਹਿਲੀ ਹੀ ਮਾਨਸੂਨ ਜਿਹੜੀ ਵਰਖਾ ਜਿਹੜੀ ਹੋਈ ਹੈ, ਜਿੱਥੇ ਗਰਮੀ ਤੋਂ ਰਾਹਤ ਆਈ ਹੈ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸੁਪਨਿਆਂ ਦਾ ਘਰ ਜਿਹੜਾ ਹੈਗਾ, ਇਹ ਦੜਾਮ ਦੇ ਕੇ ਡਿੱਗ ਪੈਂਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਉਸ ਗਰੀਬ ਦੇ ਉੱਤੇ, ਉਹਦੇ ਮਨ ਦੇ ਉੱਤੇ ਕਿੱਡੀ ਵੱਡੀ ਠੇਸ ਜਿਹੜੀ ਹੈ ਉਹ ਲੱਗੀ ਹੋਏਗੀ ਕਿ ਇੱਕ ਸੁਪਨਿਆਂ ਦੇ ਘਰ ਬਣਾਉਣ ਵਾਸਤੇ ਕਈ ਸਾਲ ਨਿਕਲ ਜਾਂਦੇ ਹੈ। ਕਈ ਐਸੇ ਵੀ ਹੁੰਦੇ ਨੇ ਜਿਨ੍ਹਾਂ ਦੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਨਿਕਲ ਜਾਂਦੀਆਂ ਨੇ। ਉਹ ਇੱਕ ਝੁੰਗੀ ਦੇ ਵਿੱਚ ਟਾਈਮ ਕੱਟਣ ਵਾਸਤੇ ਮਜਬੂਰ ਹੁੰਦੇ ਨੇ, ਸੜਕਾਂ ਦੇ ਉੱਪਰ ਬੈਠਣ ਵਾਸਤੇ ਮਜਬੂਰ ਹੁੰਦੇ ਨੇ। ਪਰ ਸਾਡੀ ਸਰਕਾਰ ਜਿਹੜੀ ਹੈ, ਢਾਈ ਲੱਖ ਰੁਪਇਆ ਦੇ ਕੇ ਵੱਡੇ ਆਲੀਸ਼ਾਨ ਮਹਿਲ ਬਣਾਉਣ ਵਾਸਤੇ ਗਰੀਬਾਂ ਨੂੰ ਇੱਕ ਤੋਹਫਾ ਦਿੰਦੀ ਹੈ। ਪਰ ਜੇ ਕਿਸੇ ਅਮੀਰ ਦਾ ਕੁੱਤਾ ਵੀ ਮਰ ਜਾਵੇ, ਤਾਂ ਵੀ ਉਹਦੇ ਉੱਪਰ ਲੱਖਾਂ ਰੁਪਏ, ਕਰੋੜਾਂ ਰੁਪਏ ਜਿਹੜੇ ਹੈਗੇ ਆ, ਫੂਕ ਦਿੱਤੇ ਜਾਂਦੇ ਆ। ਜਦੋਂ ਗਰੀਬਾਂ ਦੀ ਗੱਲ ਆਉਂਦੀ ਹੈ, ਸਰਕਾਰ ਜਿਹੜੀ ਹੈ ਉਹ ਇੱਕ ਲੋਲੀਪੌਪ ਦੇ ਕੇ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ, ਵੋਟਾਂ ਵਸੂਲਣ ਦੀ ਕੋ- ਕੋਸ਼ਿਸ਼ ਕਰਦੀ ਹੈ। ਇਹ ਕਦੋਂ ਇਹ ਸਿਸਟਮ ਸਾਡਾ ਸੁਧਰੇਗਾ ਤੇ ਇਹ ਗਰੀਬਾਂ ਬਾਰੇ ਕਦੋਂ ਸੋਚਣਗੇ? ਕਾਗਜ਼ਾਂ ਵਿੱਚ ਸਾਰੇ ਮਕਾਨ ਜਿਹੜੇ ਹੈ ਇਕੱਲੇ ਇਕੱਲੇ ਨੂੰ ਪੱਕੇ ਦੇ ਦਿੱਤੇ ਗਏ ਨੇ, ਪਰ ਕਈਆਂ ਦੇ ਐਸੇ ਵੀ ਹੈ ਜਿਨ੍ਹਾਂ ਦੇ ਅੱਜ ਵੀ ਫਾਰਮ ਜਿਹੜੇ ਹੈਗੇ ਆ ਉਹ ਟੇਬਲਾਂ ਤੇ ਰੁੜ ਰਹੇ ਹੈ ਤੇ ਉਹਨੂੰ ਕੋਈ ਸਾਰ ਲੈਣ ਵਾਲਾ ਨਹੀਂ ਹੈ। ਜੇ ਮਕਾਨ ਪੈ ਗਿਆ ਏ ਤਾਂ ਉਹਦੇ ਉਹਨੂੰ ਪਲਸਤਰ ਦੇ ਕਰਨ ਵਾਸਤੇ ਗੇੜੇ ਮਾਰਨੇ ਪੈਂਦੇ ਹੈ। ਜੇ ਲੈਟਰਿੰਗ ਬਣਾ ਦਿੱਤੀ ਗਈ ਹੈ ਤਾਂ ਹਾਲੇ ਤੱਕ ਚਾਲੂ ਨਹੀਂ ਹੋਈ। ਤੇ ਇਹ ਕਾਰੋਬਾਰ ਜਿਹੜਾ ਹੈਗਾ ਏ, ਉਹ ਕਿਉਂ ਚੱਲ ਰਿਹਾ ਏ? ਠੱਗੀਆਂ ਦਾ ਕਾਰੋਬਾਰ ਇਹ ਕਿਉਂ ਨਹੀਂ ਬੰਦ ਹੋ ਰਿਹਾ ਹੈ? ਸਿਸਟਮ ਦੇ ਵਿੱਚ ਗੜਬੜ ਬਹੁਤ ਹੈ। ਜਦ ਤੱਕ ਸਰਕਾਰਾਂ ਕਹਿੰਦੀਆਂ ਬਹੁਤ ਕੁਛ ਨੇ ਕਿ ਸਾਡਾ ਸਿਸਟਮ ਸੁਧਾਰ ਦਿੱਤਾ ਏ ਜਾਂ ਬਹੁਤ ਕੁਛ ਕਰ ਦਿੱਤਾ ਏ, ਪਰ ਜ਼ੀਰੋ ਲੈਵਲ ਤੇ ਵੇਖਿਆ ਜਾਵੇ ਤਾਂ ਇਹ ਚੀਜ਼ਾਂ ਦਿਖਾਈ ਨਹੀਂ ਦੇ ਰਹੀਆਂ। ਇਹਨੂੰ ਸੁਧਾਰਨਾ ਪੈਣਾ ਹੈ ਤੇ ਸਰਕਾਰਾਂ ਨੂੰ ਸੁਧਰਨਾ ਪੈਣਾ ਵੀ ਨਹੀਂ ਤੇ ਵੋਟਾਂ ਦੇ ਟਾਈਮ ਨੂੰ ਹੀ ਕਿਉਂ ਯਾਦ ਆਉਂਦਾ ਹੈ? ਤੁਸੀਂ ਦੇਖ ਰਹੇ ਹੋ PB ਬਾਰਾਂ UPDATE, ਮੈਂ ਤੁਹਾਡਾ।